ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੁਕਿੰਗ ਰਸੋਈ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਜੀ। ਅੱਜ ਅਸੀਂ ਬਣਾਵਾਂਗੇ ਸੁਪਰ ਟੇਸਟੀ ਚੌਲ। ਇਹ ਖਾਣ ਵਿੱਚ ਬਹੁਤ ਟੇਸਟੀ ਹੁੰਦੇ ਨੇ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਨੂੰ ਸਾਰਿਆਂ ਨੂੰ ਪਸੰਦ ਹੁੰਦੇ ਨੇ। ਚਲੋ ਸ਼ੁਰੂ ਕਰਨੇ ਇਸ ਦੀ ਰੈਸਪੀ। ਕੜਾਹੀ ਦੇ ਵਿੱਚ ਅਸੀਂ ਪਾਇਆ ਸਰ੍ਹੋਂ ਦਾ ਤੇਲ। ਤੁਸੀਂ ਇਹਦੀ ਜਗ੍ਹਾ ਘਿਓ ਜਾਂ ਰਿਫਾਇੰਡ ਵੀ ਲੈ ਸਕਦੇ ਹੋ। ਮੈਂ ਅੱਜ ਇਹਨੂੰ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਬਣਾਵਾਂਗੀ। ਇਹਦੇ ਵਿੱਚ ਪਾਵਾਂਗੇ 7-8 ਕਾਲੀਆਂ ਮਿਰਚਾਂ, ਇੱਕ ਲੌਂਗ, ਅੱਧਾ ਚਮਚ ਜੀਰਾ, ਅੱਧਾ ਚਮਚ ਅਜਵਾਇਣ। ਇਹਨਾਂ ਸਾਰਿਆਂ ਨੂੰ ਅਸੀਂ ਤੇਲ ਵਿੱਚ ਪਹਿਲਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇਹਨਾਂ ਨੂੰ ਉਦੋਂ ਤੱਕ ਭੁੰਨਣਾ ਜਦੋਂ ਇਹ ਚੰਗੀ ਤਰ੍ਹਾਂ ਫਰਾਈ ਨਹੀਂ ਹੋ ਜਾਂਦੇ। ਤੇਲ ਦੇ ਵਿੱਚ ਸਾਡਾ ਮਸਾਲੇ ਫਰਾਈ ਹੋ ਗਏ ਨੇ। ਹੁਣ ਪਾਵਾਂਗੇ ਕੱਟਿਆ ਹੋਇਆ ਅਦਰਕ ਤੇ ਨਾਲ ਹੀ ਹਰੀਆਂ ਮਿਰਚਾਂ। ਤੁਸੀਂ ਹਰੀਆਂ ਮਿਰਚਾਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਜਿੰਨਾ ਤੁਸੀਂ ਤਿੱਖਾ ਖਾਣਾ ਪਸੰਦ ਕਰਦੇ ਹੋ। ਇਹਨਾਂ ਨੂੰ ਚੰਗੀ ਤਰ੍ਹਾਂ ਤੇਲ ਦੇ ਵਿੱਚ ਫਰਾਈ ਕਰ ਲਾਂਗੇ ਤੇ ਪਲਟੇ ਨਾਲ ਹਿਲਾਉਂਦੇ ਰਵਾਂਗੇ ਤਾਂ ਜੋ ਇਹ ਬਿਲਕੁਲ ਹੀ ਨਾਲ ਨਾ ਲੱਗ ਜਾਣ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਕੱਟਿਆ ਹੋਇਆ ਪਿਆਜ਼। ਪਿਆਜ਼ ਨੂੰ ਤੁਸੀਂ ਲੰਮਾ ਲੰਮਾ ਕੱਟ ਕੇ ਹੀ ਪਾਉਣਾ ਆ। ਚੌਲਾਂ ਵਿੱਚ ਲੰਮਾ ਲੰਮਾ ਪਿਆਜ਼ ਬਹੁਤ ਹੀ ਵਧੀਆ ਲੱਗਦਾ ਆ। ਤੇ ਇਹਨੂੰ ਵੀ ਅਸੀਂ ਪਲਟੇ ਨਾਲ ਹਿਲਾ ਲਵਾਂਗੇ। ਪਿਆਜ਼ ਨੂੰ ਉਦੋਂ ਤੱਕ ਅਸੀਂ ਭੁੰਨਣਾ ਜਦੋਂ ਤੱਕ ਇਹਦਾ ਕਲਰ ਬਰਾਊਨ ਨਹੀਂ ਹੋ ਜਾਂਦਾ ਜਾਂ ਇਹਦੇ 'ਚ ਵਧੀਆ ਜਿਹੀ ਹਲਕੀ ਹਲਕੀ ਖੁਸ਼ਬੂ ਨਹੀਂ ਆ ਜਾਂਦੀ। ਦੇਖੋ, ਤੇਲ 'ਚ ਸਾਡਾ ਪਿਆਜ਼ ਫਰਾਈ ਹੋ ਗਿਆ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਥੋੜ੍ਹੀ ਜਿਹੀ ਕਸਤੂਰੀ ਮੇਥੀ। ਕਸਤੂਰੀ ਮੇਥੀ ਨੂੰ ਵੀ ਅਸੀਂ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਕੱਟਿਆ ਹੋਇਆ ਆਲੂ, ਲਾਲ ਟਮਾਟਰ ਤੇ ਥੋੜ੍ਹੀ ਜਿਹੀ ਲਈ ਹੈ ਮੈਂ ਹਰੀ ਪਾਲਕ। ਇਹਨਾਂ ਨੂੰ ਵੀ ਅਸੀਂ ਤੜਕੇ ਦੇ ਵਿੱਚ ਭੁੰਨ ਲਵਾਂਗੇ। ਇਹਨਾਂ ਨੂੰ ਅਸੀਂ ਜ਼ਿਆਦਾ ਨਹੀਂ ਭੁੰਨਣਾ, ਸਿਰਫ ਇਹਨਾਂ ਨੂੰ ਤੜਕੇ ਦੇ ਨਾਲ ਅਸੀਂ ਮਿਕਸ ਹੀ ਕਰਨਾ ਆ ਤੇ ਪਲਟੇ ਨਾਲ ਹਿਲਾਉਂਦੇ ਰਵਾਂਗੇ। ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਚੌਲ। ਚੌਲਾਂ ਨੂੰ ਮੈਂ ਪਹਿਲੇ ਹੀ 2 ਘੰਟੇ ਭਿਉਂ ਕੇ ਰੱਖ ਲਿਆ ਸੀ। ਜਦੋਂ ਵੀ ਤੁਸੀਂ ਚੌਲ ਬਣਾਉਂਦੇ ਹੋ, ਇਹਨਾਂ ਨੂੰ ਪਹਿਲੇ 2 ਘੰਟੇ ਭਿਉਂ ਕੇ ਜਾਂ ਅੱਧਾ ਘੰਟਾ, ਘੰਟਾ ਪਹਿਲੇ ਭਿਉਂ ਕੇ ਰੱਖ ਲਿਆ ਕਰੋ। ਇਹਦੇ ਨਾਲ ਇਹ ਹੈ ਕਿ ਚੌਲ ਬਹੁਤ ਜਲਦੀ ਬਣਦੇ ਨੇ। ਤੇ ਜਦੋਂ ਵੀ ਤੁਸੀਂ ਨਮਕੀਨੇ ਚੌਲ ਬਣਾਉਣੇ ਆ, ਤੁਸੀਂ ਬਾਸਮਤੀ ਚਾਵਲ ਹੀ ਲੈਣੇ ਆ। ਮੇਰੇ ਕੋਲ ਬਾਸਮਤੀ ਚਾਵਲ ਨਹੀਂ ਸੀ, ਇਸ ਕਰਕੇ ਮੈਂ ਦੂਜੇ ਹੀ ਚੌਲ ਲੈ ਲਏ ਨੇ, ਪਰ ਨਮਕੀਨੇ ਚੌਲ ਬਾਸਮਤੀ ਚਾਵਲ ਦੇ ਬਹੁਤ ਹੀ ਵਧੀਆ ਖਿਲੇ ਖਿਲੇ ਤੇ ਬਹੁਤ ਲੰਬੇ ਲੰਬੇ ਬਣਦੇ ਨੇ। ਇਹਨਾਂ ਨੂੰ ਵੀ ਅਸੀਂ ਤੜਕੇ 'ਚ ਭੁੰਨ ਲੈਂਦੇ ਹਾਂ ਢੱਕਣ ਢੱਕ ਕੇ। ਚੌਲਾਂ ਨੂੰ ਵੀ ਅਸੀਂ ਭੁੰਨ ਲਿਆ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ 2 ਗਲਾਸ ਪਾਣੀ, ਕਿਉਂਕਿ ਮੈਂ ਚੌਲ ਇੱਕ ਗਲਾਸ ਲਏ ਸੀ। ਜਿੰਨੇ ਤੁਸੀਂ ਚੌਲ ਲੈਣੇ ਆ, ਉਹਦੇ ਤੋਂ ਡਬਲ ਇਹਦੇ 'ਚ ਪਾਣੀ ਪਾਉਣਾ ਆ। ਜੇ ਤੁਸੀਂ ਕੁੱਕਰ ਦੇ ਵਿੱਚ ਬਣਾਉਂਦੇ ਹੋ ਤਾਂ ਪਾਣੀ ਘੱਟ ਲੱਗਦਾ ਆ, ਤੇ ਮੈਂ ਇਹਦੇ 'ਚ 2 ਗਲਾਸ ਪਾਣੀ ਪਾਇਆ ਆ। ਪਾਣੀ ਪਾ ਕੇ ਪਲਟੇ ਨਾਲ ਚੌਲਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਇਸ ਨੂੰ ਅਸੀਂ ਢੱਕਣ ਦੇ ਨਾਲ ਢੱਕ ਕੇ 5 ਕੁ ਮਿੰਟ ਲਈ ਪਕਾ ਲੈਂਦੇ ਹਾਂ।
ਉੱਪਰੋਂ ਦੀ ਪਾਵਾਂਗੇ ਅਸੀਂ ਇਹਦੇ 'ਤੇ ਨਮਕ, ਗਰਮ ਮਸਾਲਾ। ਇਹਨਾਂ ਨੂੰ ਵੀ ਪਲਟੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਮੈਂ ਲਿਆ ਥੋੜ੍ਹਾ ਜਿਹਾ ਪਨੀਰ, ਪਨੀਰ ਵੀ ਇਹਦੇ ਵਿੱਚ ਪਾ ਦਾਂਗੀ। ਤੁਸੀਂ ਕੋਈ ਵੀ ਸਬਜ਼ੀ ਇਹਦੇ ਵਿੱਚ ਐਡ ਕਰ ਸਕਦੇ ਹੋ। ਢੱਕ ਕੇ ਇਸ ਨੂੰ 10 ਮਿੰਟ ਲਈ ਸਿਮ ਗੈਸ 'ਤੇ ਪਕਾ ਲੈਂਦੇ ਹਾਂ। ਦੇਖੋ, ਚੌਲ ਸਾਡੇ ਤਿਆਰ ਹੋ ਗਏ ਨੇ ਅਤੇ ਦੇਖੋ ਕਿੰਨੇ ਵਧੀਆ ਚੌਲ ਬਣੇ ਨੇ। ਇਹਨੂੰ ਬਣਨ 'ਚ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਸਿਰਫ 10-15 ਮਿੰਟ ਹੀ ਲੱਗਦੇ ਆ। ਜਦੋਂ ਵੀ ਤੁਸੀਂ ਇਸ ਚੌਲ ਨੂੰ ਬਣਾਉਣਾ, ਤੁਸੀਂ ਇਹਦੇ ਵਿੱਚ ਆਪਣੀ ਮਨ ਚਾਹੀ ਕੋਈ ਵੀ ਸਬਜ਼ੀ ਐਡ ਕਰ ਸਕਦੇ ਹੋ। ਤੁਸੀਂ ਇਹਦੇ ਵਿੱਚ ਗਾਜਰ, ਮਟਰ ਜਾਂ ਕੋਈ ਵੀ ਹਰੀ ਸਬਜ਼ੀ ਪਾ ਸਕਦੇ ਹੋ। ਤਾਂ ਹੁਣ ਅਸੀਂ ਇਸ ਨੂੰ ਗਰਮ ਗਰਮ ਪਰੋਸਾਂਗੇ ਅਤੇ ਦਹੀਂ ਦੇ ਨਾਲ ਜਾਂ ਤੁਸੀਂ ਇਸ ਨੂੰ ਸਬਜ਼ੀ ਅਚਾਰ ਨਾਲ ਵੀ ਖਾ ਸਕਦੇ ਹੋ। ਮੈਂ ਇਸ ਨੂੰ ਦਹੀਂ ਅਤੇ ਅਚਾਰ ਨਾਲ ਗਰਮ ਗਰਮ ਪਰੋਸਾਂਗੀ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਅਤੇ ਜਿਹੜਾ ਮੇਰੇ ਚੈਨਲ 'ਤੇ ਪਹਿਲੀ ਵਾਰ ਆਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।